ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਆਪਾਂ ਗੱਲ ਕਰਾਂਗੇ ਡਾਕਟਰ BSK ਦਾ ਬਣਾਇਆ ਹੋਇਆ ਇਲੈਕਟ੍ਰੋ ਹੋਮੋਪੈਥੀ ਦਾ ਬਹੁਤ ਵਧੀਆ ਨੁਕਤਾ, total care full body service, ਪੂਰੇ ਸਰੀਰ ਦੀ ਸਰਵਿਸ ਵਾਸਤੇ। ਚਾਹੇ ਤੁਹਾਨੂੰ ਕੋਈ ਵੀ ਰੋਗ ਹੈਗਾ ਸੀ ਜਾਂ ਹੈਗਾ ਵਾ, ਜਾਂ ਕੋਈ ਰੋਗ ਹੋ ਕੇ ਹਟ ਗਿਆ ਜਿਹਦੇ ਕਾਰਨ ਸਰੀਰ ਵਿੱਚ ਕਮਜ਼ੋਰੀ ਪੈ ਜਾਂਦੀ ਆ, ਚਾਹੇ ਕੋਈ ਵੀ ਰੋਗ ਤੁਹਾਡੇ ਸਰੀਰ ਨੂੰ ਨਹੀਂ ਹੈਗਾ, ਤਾਂ ਵੀ ਤੁਸੀਂ ਅੱਗੇ ਵਾਸਤੇ ਰੋਗਾਂ ਤੋਂ ਬਚਣ ਲਈ, ਆਪਣੇ ਸਰੀਰ ਦੀ ਇਮਿਊਨਿਟੀ ਨੂੰ ਸੈੱਟ ਰੱਖਣ ਵਾਸਤੇ ਤੁਸੀਂ ਇਸ ਲਿਕੁਇਡ ਸਿਰਪ ਦਾ ਇਸਤੇਮਾਲ ਤੁਸੀਂ ਕਰ ਸਕਦੇ ਹੋ। 20 ml ਸਵੇਰੇ ਦੁਪਹਿਰੇ, ਸਵੇਰੇ ਸ਼ਾਮ ਹੀ ਕਰ ਲਓ, ਬਹੁਤ ਆ। 20 ml ਸਵੇਰੇ ਤੇ 20 ml ਸ਼ਾਮ ਨੂੰ। ਤੇ ਫਾਇਦੇ ਬਹੁਤ ਆ ਇਸ ਜੂਸ ਦੇ, ਕਿਉਂਕਿ ਡਾਕਟਰ BSK ਵਾਲੇ ਜਿਹੜੀ ਵੀ ਚੀਜ਼ ਬਣਾਉਂਦੇ ਆ, ਉਹ ਪੂਰੀ ਵਧੀਆ ਐਨ ਤਜਰਬਿਆਂ ਦੇ ਆਧਾਰ 'ਤੇ ਬਣਾਈ ਹੁੰਦੀ ਆ। ਇਲੈਕਟ੍ਰੋ ਹੋਮੋਪੈਥੀ ਦੇ ਨੁਕਤਿਆਂ ਦੇ ਨਾਲ ਬਣਾਈ ਜਾਂਦੀ ਹੈ ਚੀਜ਼ ਇਹ ਸਾਰੀ, ਤੇ ਕੁਛ ਇਹਦੇ ਵਿੱਚ Ayurveda ਦੀਆਂ ਚੀਜ਼ਾਂ ਵੀ ਜਿਹੜੀਆਂ ਪੇਸ਼ ਕੀਤੀਆਂ ਜਾਂਦੀਆਂ ਵਾ। ਤੇ ਸਾਰਾ ਕੁਝ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕੀ ਹੈ ਇਹਦਾ। ਪਹਿਲਾਂ ਤਾਂ ਰੇਟ ਦੀ ਗੱਲ ਕਰ ਲੈਂਦੇ ਹਾਂ ਵੀ MRP ਇਹਦਾ 999 ਰੁਪਈਏ ਆ। ਤੇ ਬਾਕੀ ਵੀ ਆਪਾਂ ਗੱਲਾਂ ਕਰਦੇ ਹਾਂ ਤੁਹਾਡੇ ਨਾਲ ਵੀ ਇਹਦੇ ਫਾਇਦੇ ਕੀ ਕੀ ਆ। ਵੀ 10 ਤੋਂ 20 ml ਆਪਾਂ ਲੈ ਸਕਦੇ ਹਾਂ ਅੱਧੇ ਕੱਪ ਪਾਣੀ ਦੇ ਵਿੱਚ ਪਾ ਕੇ, ਟਵਾਈਸ ਇਨ ਏ ਡੇ। ਤੇ ਬਾਕੀ ਇਹਦੇ ਵਿੱਚ ਜਿਹੜੀਆਂ ਚੀਜ਼ਾਂ ਦਾ ਇਸਤੇਮਾਲ ਕੀਤਾ ਗਿਆ, ਉਹ ਸਾਰੀਆਂ ਤੁਹਾਡੇ ਸਾਹਮਣੇ ਲਿਖੀਆਂ ਵੀਆਂ ਆ। ਇਹ ਪਿਓਰ ਦੇਸੀ ਚੀਜ਼ਾਂ ਵਾ, ayurvedic ਚੀਜ਼ਾਂ ਵਾ, ਕੋਈ ਵੀ ਇਹਦੇ ਵਿੱਚ ਕੈਮੀਕਲ ਜਾਂ ਕੋਈ ਐਲੋਪੈਥੀ ਦੀ ਦਵਾਈ ਨਹੀਂ ਮਿਕਸ ਕੀਤੀ ਵੀ। ਸੋ ਜਿਹੜੇ ਫਾਇਦੇ ਆ ਇਹਦੇ, ਉਹ ਵੀ ਤੁਸੀਂ ਪੜ੍ਹ ਸਕਦੇ ਹੋ, ਹਿੰਦੀ 'ਚ ਵੀ ਲਿਖੇ ਵੇ ਆ। ਤੇ ਮਧੂਮੇਹ ਕੇ ਕਾਰਨ ਜੋ ਵੀ ਰੋਗ ਲੱਗਦੇ ਆ, ਵੀ ਜਿਹਨਾਂ ਨੂੰ ਸ਼ੂਗਰ ਹੋ ਜਾਂਦਾ ਵਾ, ਉਹਨਾਂ ਨੂੰ ਜਿਹੜੇ ਵੀ ਰੋਗ ਲੱਗਦੇ, ਉਹਨਾਂ ਦੇ ਕਾਰਨ ਸਰੀਰ ਵਿੱਚ ਕਮਜ਼ੋਰੀ ਆ ਜਾਂਦੀ ਆ, ਉਹਨੂੰ ਇਹ ਠੀਕ ਕਰਦੀ ਆ। ਥਕਾਨ, ਕਮਜ਼ੋਰੀ ਜਿਹੜੀ ਵੀ ਪੈਂਦੀ ਆ, ਉਹਨੂੰ ਸਾਰਾ ਕੁਛ ਨੂੰ ਸਹੀ ਕਰ ਦਿੰਦੀ ਆ ਇਹ। ਤੇ ਹਿਰਦੇ ਦੇ ਰੋਗ ਆ ਜਿਹੜੇ, ਉਹਨਾਂ ਨੂੰ ਵੀ ਸਹੀ ਕਰਦੇ ਆ। ਕਿਡਨੀ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਆ, ਉਹਨਾਂ ਨੂੰ ਵੀ ਸਹੀ ਕਰਦੇ ਵੀ ਕਿਡਨੀ ਦੀ ਪ੍ਰੋਬਲਮ ਹੋਵੇ ਕਿਸੇ ਦੀ, ਤੇ ਉਹਨਾਂ ਨੂੰ ਵੀ ਇਹ ਬਿਲਕੁਲ ਸਹੀ ਕਰਨ ਦਾ ਮਾਦਾ ਰੱਖਦੀ ਆ ਦਵਾਈ ਇਹ। ਪਾਚਨ ਤੰਤਰ ਆ ਜਿਹੜਾ ਵੀ ਆਪਣਾ, ਜਿਹਨਾਂ ਕਰਕੇ ਰੋਟੀ ਪਾਣੀ ਨਹੀਂ ਪਚਦਾ ਆਪਣੇ ਚੰਗੀ ਤਰ੍ਹਾਂ ਪੇਟ ਦੇ ਵਿੱਚ, ਜਾਂ ਆਪਾਂ ਕੋਈ ਖਾਂਦੇ ਹਾਂ ਤਾਂ ਉਹ ਆਪਣੇ ਸਰੀਰ ਨੂੰ ਨਹੀਂ ਲੱਗਦਾ, ਤਾਂ ਉਹਨਾਂ ਵਾਸਤੇ ਵੀ ਇਹ ਜਿਹੜੀ ਔਸ਼ਧੀ ਹੈ, ਇਹ ਬਹੁਤ ਹੀ ਕਾਰਗਰ ਸਿੱਧ ਹੋ ਰਹੀ ਆ। ਕਿਸੇ ਵੀ ਪ੍ਰਕਾਰ ਦੇ ਸਰੀਰ ਵਿੱਚ ਦਰਦ ਹੁੰਦੇ ਹੋਣ, ਚਾਹੇ ਕੋਈ ਲੱਤਾਂ ਦਾ ਦਰਦ ਆ, ਗੋਡਿਆਂ ਦਾ ਦਰਦ ਆ, ਮੋਢਿਆਂ ਦਾ ਦਰਦ ਆ, ਉਹਨਾਂ ਨੂੰ ਵੀ ਦੂਰ ਕਰਨ ਦੇ ਵਿੱਚ ਇਹ ਜਿਹੜੀ ਇਲੈਕਟ੍ਰੋ ਹੋਮੋਪੈਥੀ ਤੇ Ayurveda ਦਾ ਨੁਕਤਾ ਵਾ, ਬਹੁਤ ਵਧੀਆ ਚੀਜ਼ ਆ ਇਹ। ਨਪੁੰਸਕਤਾ, ਮਰਦਾਂ ਦੇ ਰੋਗ, ਔਰਤਾਂ ਦੇ ਬਾਂਝਪਣ ਵਰਗੇ ਰੋਗ, ਉਹ ਵੀ ਇਹਦੇ ਨਾਲ ਸਹੀ ਹੋ ਜਾਂਦੇ। ਤਵਚਾ ਕੇ ਰੋਗ, ਜਿਵੇਂ ਕੋਈ ਚਿਹਰੇ 'ਤੇ ਜ਼ਿਆਦਾ ਫੈਂਸੀਆਂ ਨਿਕਲ ਆਉਂਦੀਆਂ ਵਾ, ਦਾਗ ਧੱਬੇ ਪੈ ਜਾਂਦੇ ਆ, ਤਾਂ ਉਹਨਾਂ ਨੂੰ ਵੀ ਇਹ ਜਿਹੜੀ ਚੀਜ਼ ਆ ਸਹੀ ਕਰਦੀ ਆ। ਅਨੀਂਦਰਾ, ਜਿਹਨਾਂ ਨੂੰ ਨੀਂਦ ਨਹੀਂ ਲੱਗਦੀ ਜਾਂ ਪਿਆਸ ਜ਼ਿਆਦਾ ਲੱਗਦੀ ਜਾਂ ਘੱਟ ਲੱਗਦੀ, ਉਹਨਾਂ ਵਾਸਤੇ ਵੀ ਹੈ, ਕਮਜ਼ੋਰੀ ਵਾਸਤੇ ਵੀ ਆ, ਤੇ ਯਾਦਦਾਸ਼ਤ ਵਾਸਤੇ ਵੀ ਆ, ਦਰਦਾਂ ਵਾਸਤੇ ਵੀ ਆ, ਤੇ ਆਪਣੇ ਜਿਹੜੇ ਹੁੰਦੇ ਆ ਸ਼ੂਗਰ ਦੇ ਕਾਰਨ ਜਿਹਨਾਂ ਨੂੰ ਅੰਨ੍ਹਾਪਣ ਆਉਣ ਦੀ ਜਾਂ ਹੋਰ ਸਮੱਸਿਆਵਾਂ ਆਉਣ ਦੀ ਪੈ ਜਾਂਦੀ ਆ ਨੌਬਤ, ਉਹਨਾਂ ਨੂੰ ਵੀ ਇਹ ਜਿਹੜੀ ਆ ਔਸ਼ਧੀ ਸਹੀ ਕਰਦੀ ਹੈ ਇਹ। ਅਤੇ ਜਿਹਨਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਘਟਦਾ ਵਾ, ਉਹ ਵੀ ਵੀਰ ਇਸ ਦਾ ਇਸਤੇਮਾਲ ਭੈਣਾਂ ਇਸਤੇਮਾਲ ਕਰ ਸਕਦੀਆਂ ਨੇ। ਜਿਨ੍ਹਾਂ ਦਾ BP ਵੱਧਦਾ ਵਾ ਜਾਂ ਘਟਦਾ ਵਾ, ਤਾਂ ਉਹਨਾਂ ਵਾਸਤੇ ਵੀ ਇਹ ਜਿਹੜਾ ਖੂਨ ਦਾ ਸੰਚਾਰ ਢੰਗ ਹੁੰਦਾ ਉਹਨਾਂ ਨੂੰ ਸਹੀ ਕਰਦੀ ਆ ਅਤੇ ਖੂਨ ਨੂੰ ਸਾਫ਼ ਕਰਦੀ ਆ। ਅਤੇ ਸੋ ਇੰਨੇ ਜ਼ਿਆਦਾ ਫਾਇਦੇ ਇਸ ਔਸ਼ਧੀ ਦੇ, ਤਾਂਹੀਓ ਇਹਦਾ ਨਾਂ ਰੱਖਿਆ ਗਿਆ total care. Doctor BSK ਵਾਲਿਆਂ ਦਾ 500 ml ਦੀ ਪੈਕਿੰਗ ਆ ਜੀ ਇਹਦੇ 'ਚ, ਅਤੇ ਤੁਹਾਨੂੰ ਕੋਰੀਅਰ ਰਾਹੀਂ ਵੀ ਮਿਲ ਸਕਦੀ ਹੈ। ਜੇ ਤੁਸੀਂ ਸਾਡੇ ਕੋਲ ਆ ਕੇ ਲਿਜਾਣਾ ਚਾਹੁੰਦੇ ਹੋ ਤਾਂ ਸਾਡੇ ਸਟੋਰ 'ਤੇ ਪਿੰਡ ਹਠੂਰ ਆ ਕੇ ਵੀ ਲਿਜਾ ਸਕਦੇ ਹੋ। ਅਤੇ ਜੇ ਕਿਸੇ ਨੇ ਮੰਗਵਾਉਣੀ ਹੋਵੇ ਤਾਂ ਇੱਕ ਵਾਰੀ WhatsApp number 'ਤੇ ਜ਼ਰੂਰ ਸੰਪਰਕ ਕਰਿਓ ਪੂਰੀ ਜਾਣਕਾਰੀ ਵਾਸਤੇ। ਜੋ ਵੀ ਜਾਣਕਾਰੀ ਤੁਹਾਨੂੰ ਚਾਹੀਦੀ ਆ, ਤੁਸੀਂ ਕਾਲ ਵੀ ਕਰ ਸਕਦੇ ਹੋ ਦਿੱਤੇ ਗਏ ਨੰਬਰ 'ਤੇ, ਅਤੇ ਤੁਸੀਂ WhatsApp ਦੇ ਉੱਤੇ ਮੈਸੇਜ ਵੀ ਕਰ ਸਕਦੇ ਹੋ। ਕੋਰੀਅਰ ਰਾਹੀਂ ਮੰਗਵਾਉਣ ਵਾਸਤੇ ਆਪਣਾ ਐਡਰੈਸ WhatsApp number 'ਤੇ ਲਿਖ ਕੇ ਭੇਜੋ, ਤਾਂ ਇਹ ਔਸ਼ਧੀ ਆ ਜਿਹੜੀ ਡਾਕਟਰ BSK ਵਾਲਿਆਂ ਦੀ ਤਿਆਰ ਕੀਤੀ ਵੀ, ਇਹ ਤੁਹਾਡੇ ਘਰ ਕੋਰੀਅਰ ਰਾਹੀਂ ਵੀ ਪਹੁੰਚਾ ਦਿੱਤੀ ਜਾਵੇਗੀ। ਧੰਨਵਾਦ ਜੀ।